ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ, ਬਹੁਤ ਸੋਹਣੀ ਕਲੈਕਸ਼ਨ, ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ। ਬਹੁਤ ਭੈਣਾਂ ਦੇ ਇਹ ਕੁਐਸਚਨ ਆਉਂਦੇ ਨੇ, ਜਦੋਂ ਵੀ ਕਈ ਨਵੀਆਂ ਭੈਣਾਂ ਤੱਕ ਵੀਡੀਓ ਜਾਂਦੀ ਆ ਤਾਂ ਉਹ ਪੁੱਛਦੀਆਂ ਨੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਤਾਂ ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ, ਲੁਧਿਆਣਾ ਪੱਖੋਵਾਲ ਰੋਡ ਤੇ ਰਾਏਕੋਟ ਸਾਈਡ, ਚਾਹੇ ਮੰਡੀ ਅਹਿਮਦਗੜ੍ਹ ਸਾਈਡ ਲਾ ਲਓ, ਵੀ ਜਿਹੜਾ ਲੁਧਿਆਣੇ ਤੋਂ ਹਨਾ ਰਾਏਕੋਟ ਨੂੰ ਰੋਡ ਆਉਂਦਾ ਉਹਦੇ ਤੇ ਪੱਖੋਵਾਲ ਦੇ ਕੋਲ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਭੈਣੀ, ਭੈਣੀ ਅਰੋੜਾ, ਉੱਥੋਂ ਮੈਂ ਬਿਲੋਂਗ ਕਰਦੀ ਆ। ਤੇ ਸੈਕਿੰਡ ਕੁਐਸਚਨ ਇਹ ਹੁੰਦਾ ਵਾ ਕਿ ਅਸੀਂ ਆਰਡਰ ਕਿਵੇਂ ਕਰੀਏ। ਆਰਡਰ ਤੁਸੀਂ, ਮੈਂ ਹਮੇਸ਼ਾ ਕਹਿੰਦੀ ਆ, ਸਕਰੀਨ ਤੇ WhatsApp ਦਾ ਨੰਬਰ ਚੱਲਦਾ, ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਕਈ ਵਾਰੀ ਕਈ ਭੈਣਾਂ ਤੱਕ ਪੁਰਾਣੀਆਂ ਵੀਡੀਓਜ਼ ਜਾਂਦੀਆਂ ਨੇ, ਸੋ ਉਹ ਮੈਨੂੰ ਨਹੀਂ ਪਤਾ ਹੁੰਦਾ ਤੁਸੀਂ ਕਿਹੜੀ ਵੀਡੀਓ ਦੇਖ ਰਹੇ ਹੋ। ਸੋ ਤੁਸੀਂ ਆਪਣਾ ਜਿਹੜਾ ਵੀ ਸੂਟ ਤੁਸੀਂ ਪਸੰਦ ਕੀਤਾ ਉਹਨੂੰ WhatsApp ਦੇ ਨੰਬਰ ਦੇ ਉੱਪਰ ਸਕਰੀਨ ਤੇ ਜਿਹੜਾ ਨੰਬਰ ਚੱਲਦਾ ਉਹਦੇ ਉੱਤੇ ਸੈਂਡ ਕਰਨਾ ਵਾ, ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਕਨਫਰਮ ਕਰਕੇ ਦੱਸਾਂਗੇ ਕਿ ਉਹ ਸੂਟ ਆਪਣੇ ਕੋਲ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ। ਤਾਂ ਤੁਹਾਨੂੰ ਪੇਮੈਂਟ ਦਾ ਮੈਥਡ ਸੈਂਡ ਹੋ ਜਾਊਗਾ। ਜੇ ਆਪਣੇ ਕੋਲ ਉਹ ਸੂਟ ਅਵੇਲੇਬਲ ਹੋਇਆ ਤੇ ਤੁਸੀਂ ਪੇਮੈਂਟ ਕਰਕੇ ਆਪਣਾ ਐਡਰੈਸ ਸੈਂਡ ਕਰਕੇ ਆਪਣਾ ਸੂਟ ਘਰ ਬੈਠੇ ਬੇਫਿਕਰ ਹੋ ਕੇ ਤੁਸੀਂ ਮੰਗਵਾ ਸਕਦੇ ਹੋ। ਤੇ ਪਲੀਜ਼ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਡੇਲੀ ਛੇ ਵਜੇ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਆ। ਸੋ ਆਪਾਂ ਨਿਊ ਨਿਊ ਵੈਰਾਈਟੀ ਲੈ ਕੇ ਤੁਹਾਡੇ ਲਈ ਰੋਜ਼ ਡੇਲੀ ਆਉਂਦੇ ਹੀ ਆਉਂਦੇ ਆ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਜਿਹੜੇ ਆ ਸੂਟ ਉਹ। ਆ ਲਓ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ, ਟੈਬੀ ਲਾਈਨਿੰਗ ਆ, ਫੈਬਰਿਕ ਬਹੁਤ ਹੀ ਵਧੀਆ, ਪਾਰਟੀ ਵੀਅਰ, ਸਿੰਪਲ ਸੋਬਰ ਸਰਦਾਰੀ ਲੁੱਕ ਦੇ ਉੱਪਰ ਨੇ। ਕਲਰ ਇੰਨੇ ਸੋਹਣੇ ਆਏ ਨੇ, ਰਸ਼ੀਆ ਬ੍ਰਾਂਡ ਰਹੂਗਾ, ਫਰੈਗਨੈਂਸ ਇੰਨੀ ਸੋਹਣੀ ਆ, ਜਾਣੀ ਕਿ ਕੱਪੜੇ ਦੀ ਫੀਲ ਇੰਨੀ ਸੋਹਣੀ ਆ, ਬਹੁਤ ਜ਼ਿਆਦਾ ਇੰਨੀ ਸੌਫਟਨੈਸ ਆ ਕੱਪੜੇ ਦੇ ਵਿੱਚ, ਤੇ ਐਂਡ ਇਹਦੇ 'ਚ ਇੱਕ ਅਲੱਗ ਫਰੈਗਨੈਂਸ ਆਉਂਦੀ ਆ। ਰਸ਼ੀਆ ਦੀ ਇਹ ਖਾਸੀਅਤ ਹੈ, ਇਹਦੇ ਕੱਪੜੇ ਬਹੁਤ ਸੋਹਣੇ ਖੁੱਲਣ ਸਾਰ ਇੱਕ ਤਾਂ ਇੰਨੀ ਸੋਹਣੀ ਫਰੈਗਨੈਂਸ ਦਿੰਦੇ ਨੇ ਕਿ ਬੰਦੇ ਦੀ ਰੂਹ ਖੁਸ਼ ਹੋ ਜਾਂਦੀ ਆ। ਸੋ ਤੁਹਾਡੇ ਹੱਥਾਂ ਤੱਕ ਇਹ ਫੈਬਰਿਕ ਪਹੁੰਚੂਗਾ, ਤੁਸੀਂ ਖੁਦ ਇਹਨੂੰ ਨਾਲੇ ਫੀਲ ਕਰ ਸਕਦੇ ਹੋ, ਨਾਲੇ ਇਹਦੀ ਫਰੈਗਨੈਂਸ ਨੂੰ ਫੀਲ ਕਰ ਸਕਦੇ ਹੋ। ਤੇ ਨਾਲ ਇਹਨਾਂ ਦੇ ਬਾਟਮਸ ਰਹਿਣਗੀਆਂ ਇਸ ਤਰ੍ਹਾਂ ਸਾਰੀਆਂ ਡਿਜੀਟਲ, ਇਸ ਤਰ੍ਹਾਂ ਸਾਰੀਆਂ ਡਿਜੀਟਲ ਬਾਟਮ ਰਹਿਣਗੀਆਂ, ਬਹੁਤ ਹੀ ਪਿਆਰੀਆਂ, ਬਹੁਤ ਹੀ ਸੋਹਣੀਆਂ। ਤੁਸੀਂ ਇਹਦਾ ਫੈਬਰਿਕ ਚੈੱਕ ਕਰੋ, ਬਹੁਤ ਸੋਹਣਾ ਟੈਬੀ ਲਾਈਨਿੰਗ ਆ, ਇੰਨੀ ਜ਼ਿਆਦਾ ਸੁਪਰ ਆ। ਹਰ ਤਰ੍ਹਾਂ ਦੀ ਟੈਬੀ ਲਾਈਨਿੰਗ ਤੁਹਾਡੇ ਹੱਥਾਂ ਤੱਕ ਪਹੁੰਚ ਗਈ ਹੋਣੀ ਆ, ਬਟ ਰਸ਼ੀਆ ਬ੍ਰਾਂਡ ਦੀ ਜਿਹੜੀਆਂ ਭੈਣਾਂ ਨੇ ਹਜੇ ਤੱਕ ਨਹੀਂ ਲਈ, ਤੁਸੀਂ ਜ਼ਰੂਰ ਇੱਕ ਸੂਟ ਹੀ ਚਾਹੇ ਮੰਗਵਾ ਕੇ ਦੇਖਿਓ, ਜ਼ਰੂਰ ਦੇਖਿਓ, ਬਹੁਤ ਸੋਹਣਾ, ਜਾਣੀ ਕਿ ਫੈਬਰਿਕ ਬਹੁਤ ਸੋਹਣਾ, ਬਹੁਤ ਹੀ ਪਿਆਰਾ।
ਇਹ ਹੈਗਾ ਵਾ ਫਰਸਟ ਸੂਟ ਆਪਣਾ, ਕਰੀਮ ਕਲਰ ਦਾ ਵਾ, ਕਰੀਮ ਬੇਸ ਆ ਇਹਦਾ। ਬਹੁਤ ਹੀ ਪਿਆਰਾ ਸਰਦਾਰੀ ਕਲਰ ਵੀ ਸਰਦਾਰੀ ਆ, ਸੂਟ ਦਾ ਜਿਹੜਾ ਸਰਦਾਰੀ ਹੈਗਾ ਹੈਗਾ। ਨਾਲ ਇਹਨਾਂ ਦੇ ਦੁਪੱਟੇ ਦੇਖੋ ਕਿੰਨੇ ਸੋਹਣੇ, ਕਿੰਨੇ ਪਿਆਰੇ ਦੁਪੱਟੇ ਨੇ। ਆ ਲਓ ਜੀ, ਦੁਪੱਟਿਆਂ ਦੀ ਕੁਆਲਿਟੀ ਸੁਪਰ ਆ, ਜਾਣੀ ਕਿ ਕੁਛ ਵੀ ਐ ਨਹੀਂ ਕਹਿ ਸਕਦੇ ਵੀ ਕਿਸੇ ਕੰਨੀਓਂ ਵੀ ਕਮੀਆਂ। ਬਹੁਤ ਸੋਹਣੇ ਖੁੱਲੀ ਡੁੱਲੀ ਸਪੇਸ ਦੇ ਦੁਪੱਟੇ ਲੱਗੇ ਹੋਏ ਨੇ, ਬਹੁਤ ਹੀ ਪਿਆਰੇ ਨੇ ਤੇ ਸਾਰਾ ਡਿਜੀਟਲ ਪ੍ਰਿੰਟਿੰਗ ਹੋਈ ਆ। ਢਾਈ ਢਾਈ ਮੀਟਰ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਬਿਨਾਂ ਜਾਣੀ ਕਿ ਸੋਚੇ ਤੁਸੀਂ ਇਹ ਜੇ ਕੋਈ ਵੀ ਭੈਣ ਮਤਲਬ ਕਿ ਵਧੀਆ ਹਨਾ ਸੂਟ ਭਾਲਦੀ ਆ, ਵਧੀਆ ਹੋਵੇ, ਨਿੱਕੇ ਮੋਟੇ ਫੰਕਸ਼ਨ ਤੇ ਪਾਏ ਜਾ ਸਕਣ ਤੇ ਫੈਬਰਿਕ ਪੂਰਾ ਫਾਈਨ ਹੋਵੇ, ਪਾਇਆ ਹੋਇਆ ਵੀ ਪੂਰੀ ਸਰਦਾਰੀ ਲੁੱਕ ਦਵੇ, ਤਾਂ ਬਹੁਤ ਸੋਹਣੇ ਪ੍ਰਿੰਟਿੰਗ ਬਹੁਤ ਸੋਹਣੀ ਆ, ਕਲਰ ਬਹੁਤ ਸੋਹਣੇ ਆਏ ਨੇ, ਹਰ ਤਰ੍ਹਾਂ ਦਾ ਕਲਰ ਮਿਲੂ ਇਹਦੇ ਵਿੱਚ ਤੁਹਾਨੂੰ। ਆ ਲਓ, ਅਗਲਾ ਕਲਰ ਚੈੱਕ ਕਰ ਲਓ ਇਹਦਾ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਕਲਰ ਅਗਲਾ ਵੀ। ਆ ਲਓ ਜੀ, ਇਹ ਹੈਗਾ ਇਹਦਾ ਨੈਕਸਟ ਕਲਰ, ਸੇਮ ਪ੍ਰਿੰਟਿੰਗ ਦੇ ਉੱਪਰ, ਲਵੈਂਡਰ ਸ਼ੇਡ ਦੇ ਉੱਪਰ ਦੇਖੋ, ਨਾਲ ਸੇਮ ਆਊਗੀ ਡਿਜੀਟਲ ਹੀ ਬਾਟਮ ਇਹਦੀ, ਬਹੁਤ ਹੀ ਪਿਆਰੀ ਪਲੇਨ ਬਾਟਮ ਆਊਗੀ, ਨਾਲ ਇਹਦੇ ਸੇਮ ਆਊਗਾ ਦੁਪੱਟਾ। ਬਹੁਤ ਸੋਹਣੀ ਸਾਰੀ ਕਲੈਕਸ਼ਨ ਆ, ਅਲੱਗ-ਅਲੱਗ ਕਲਰ ਨੇ, ਬਲੈਕ ਕਲਰ ਵੀ ਮਿਲੂ ਇਹਦੇ ਵਿੱਚ, ਬਹੁਤ ਭੈਣਾਂ ਦੀ ਡਿਮਾਂਡ ਰਹਿੰਦੀ ਆ ਬਲੈਕ ਕਲਰ ਦੀ, ਉਹ ਵੀ ਮਿਲੂਗਾ ਜੀ। ਆ ਲਓ, ਇਹ ਹੈਗਾ ਜੀ ਬਲੈਕ ਕਲਰ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ। ਨਾਲ ਸੇਮ ਆਊਗੀ ਬਲੈਕ ਕਲਰ ਦੀ ਬਾਟਮ, ਸਾਰੀ ਸੇਮ ਡਿਜੀਟਲ ਪ੍ਰਿੰਟਿੰਗ ਜਿਵੇਂ ਸ਼ਰਟ ਤੇ ਹੋਈ ਆ, ਸੇਮ ਸੈਲਫ ਪ੍ਰਿੰਟਿੰਗ ਹੋਈ ਹੋਈ ਆ ਬਾਟਮ ਤੇ, ਸੇਮ ਫੈਬਰਿਕ ਆ ਬਾਟਮ ਦਾ। ਇੰਨਾ ਮਲਾਈ ਜਾਣੀ ਕਿ ਸਮਝ ਲਓ ਵੀ ਬਹੁਤ ਹੀ, ਜਿੰਨਾ ਵੀ ਕਹਿ ਸਕੋ ਉਨੀ ਸੌਫਟਨੈਸ ਆ ਫੈਬਰਿਕ ਦੇ ਵਿੱਚ, ਜਾਣੀ ਕਿ ਤੁਹਾਡੇ ਹੱਥਾਂ 'ਚ ਆ ਕੇ ਰੂਹ ਖੁਸ਼, ਇੰਨੀ ਜ਼ਿਆਦਾ ਵਿਸਕੋਸ ਦੀ ਕੁਆਲਿਟੀ ਲੱਗੀ ਹੋਈ ਆ। ਤੇ ਨਾਲ ਸੇਮ ਦੁਪੱਟੇ ਨੇ, ਸਾਰੇ ਡਿਜੀਟਲ ਹੋਏ ਹੋਏ, ਸਾਰੇ ਡਿਜੀਟਲ ਦੁਪੱਟੇ ਨੇ, ਢਾਈ ਢਾਈ ਮੀਟਰ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਨਾਲ ਬਣੇ ਹੋਏ ਨੇ। ਜਿਹੜਾ ਵੀ ਸੂਟ ਪਸੰਦ ਆ ਰਿਹਾ ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਲਿਮਟਿਡ ਜਿਹੇ ਪੀਸ ਨੇ ਆਪਣੇ ਕੋਲ ਇਹ। ਆ ਲਓ ਜੀ, ਰਸਟ ਕਲਰ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਆ, ਬਹੁਤ ਹੀ ਜਾਣੀ ਕਿ ਰੇਅਰ ਕਲਰ ਜਿਵੇਂ ਹੁੰਦੇ ਨਾ, ਉਦਾਂ ਦੇ ਕਲਰ ਇਹਦੇ ਵਿੱਚ ਬਣੇ ਹੋਏ ਨੇ। ਬਹੁਤ ਸੋਹਣਾ ਕਲਰ ਆ, ਮਹਿਰੂਨ ਰਸਟ ਵਾਂਗੂ ਸ਼ੇਡ ਆ ਇਹ, ਬਹੁਤ ਸੋਹਣਾ। ਨਾਲ ਸੇਮ ਮਸਲੀਨ ਦਾ ਹੀ ਆਊਗਾ ਦੁਪੱਟਾ। ਅਗਲਾ ਹੈਗਾ ਸਭ ਤੋਂ ਮੋਸਟ ਟ੍ਰੈਂਡਿੰਗ ਡਿਜ਼ਾਈਨ, ਜਿਹੜਾ ਆਪਾਂ ਵਿਦਆਊਟ ਦੁਪੱਟਾ ਇੰਨਾ ਜ਼ਿਆਦਾ ਸੇਲ ਕੀਤਾ, ਬਹੁਤ ਭੈਣਾਂ ਦੀ ਡਿਮਾਂਡ ਰਹੀ ਆ ਇਹ ਵਾਲੇ ਡਿਜ਼ਾਈਨ ਦੀ। ਇਹ ਵਾਲਾ ਡਿਜ਼ਾਈਨ ਹੁਣ ਦੁਪੱਟੇ ਦੇ ਨਾਲ ਆਪਣੇ ਕੋਲ ਅਵੇਲੇਬਲ ਆ, ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਆ ਲਓ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਇਹ ਡਿਜ਼ਾਈਨ ਆ।
ਬਹੁਤ ਸੋਹਣਾ ਡਿਜ਼ਾਈਨ ਆ, ਪ੍ਰੋਪਰ ਬਹੁਤ ਹੀ ਸੋਹਣੀ ਲੁੱਕ ਦੇ ਰਿਹਾ, ਸੁਪਰ ਹਿੱਟ ਯਾਨੀ ਕਿ ਕਹਿ ਦਈਏ ਤਾਂ ਉਹ ਵਾਲੇ ਡਿਜ਼ਾਈਨ ਇਹਦੇ ਵਿੱਚ ਜਿਹੜੇ ਆਏ ਨੇ। ਸੇਮ ਪ੍ਰਿੰਟਿੰਗ ਆ, ਇਹ ਪਿਆਜੀ ਜਿਹਾ ਮਹਿਰੂਨ ਪਿਆਜੀ ਜਿਹਾ ਸ਼ੇਡ ਦਾ ਮਿਕਸ, ਅਲੱਗ ਜਿਹੇ ਸ਼ੇਡ ਨੇ ਇਹਨਾਂ ਦੇ ਵਿੱਚ। ਬਹੁਤ ਸੋਹਣੇ ਰਸ਼ੀਆ ਨੇ ਜਿਹੜੇ ਸ਼ੇਡ ਬਣਾਏ ਨੇ ਇਹ ਸੂਟਾਂ ਦੇ, ਬਹੁਤ ਹੀ ਵਧੀਆ। ਫੈਬਰਿਕ ਸੇਮ ਰਹੂਗਾ, ਟੈਬੀ ਲਾਈਨਿੰਗ ਦਾ ਹੀ ਰਹੂਗਾ ਜੀ। ਤੇ ਦੁਪੱਟਾ ਦੇਖ ਲਓ, ਪੂਰਾ ਖੁੱਲਾ ਡੁੱਲਾ ਮਿਲੂਗਾ ਤੁਹਾਨੂੰ। ਦੁਪੱਟਿਆਂ ਦੀ ਤਾਂ ਬਹੁਤ ਹੀ ਸੋਹਣੀ ਗ੍ਰੇਸ ਆ। ਲਓ, ਬਹੁਤ ਸੋਹਣੀ ਗ੍ਰੇਸ ਦੇ ਨਾਲ ਨੇ ਦੁਪੱਟੇ ਸਾਰੇ, ਪ੍ਰਿੰਟਿੰਗ ਹੋਈ ਆ ਦੁਪੱਟਿਆਂ ਤੇ, ਸਾਰੇ ਡਿਜੀਟਲ ਨੇ। ਕੁਝ ਵੀ ਸੋਚਣ ਦੀ ਲੋੜ ਨਹੀਂ ਹੈਗੀ ਇਹਨਾਂ ਸੂਟਾਂ ਲਈ। ਯਾਨੀ ਕਿ ਜਿਹੜੀਆਂ ਭੈਣਾਂ ਕੁਆਲਿਟੀ ਨੂੰ ਪਸੰਦ ਕਰਦੀਆਂ ਨੇ, ਬੈਸਟ ਕੁਆਲਿਟੀ ਹੋਵੇ ਤਾਂ ਪੈਸੇ ਲਾਏ ਦੁਖਦੇ ਨਹੀਂ, ਉਹ ਚੀਜ਼ ਆ ਇਹ। ਯਾਨੀ ਕਿ ਪੱਚੀ ਸੌ, ਛੱਬੀ ਸੌ, ਤਿੰਨ ਤਿੰਨ ਹਜ਼ਾਰ ਦੇ ਵੀ ਤੁਹਾਨੂੰ ਇਹ ਸੂਟ ਮਿਲਣਗੇ, ਪਰ ਆਪਣਾ ਪ੍ਰਾਈਸ ਬਹੁਤ ਰੀਜ਼ਨੇਬਲ ਆ। ਦੋ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਆ। ਇੰਨੀ ਲੈਸ ਦੇ ਵਿੱਚ ਇਹ ਵਾਲੇ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣੇ। ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਉਸ ਤੋਂ ਬਾਅਦ ਆਪਣੇ ਕੋਲੋਂ ਜਦੋਂ ਮਰਜ਼ੀ ਮੰਗਵਾ ਲਿਓ। ਪ੍ਰਿੰਟਿੰਗਾਂ ਬਹੁਤ ਕੱਪੜਿਆਂ ਦੇ ਉੱਪਰ ਆ ਜਾਂਦੀਆਂ ਨੇ। ਪ੍ਰਿੰਟਿੰਗ ਇਹ ਨਾ ਸੋਚਿਓ ਇਹ ਪ੍ਰਿੰਟਿੰਗ ਜੀ ਇੰਨੇ 'ਚ ਮਿਲਦੀ ਆ, ਬਟ ਜਿਹੜੀ ਇਹ ਕੁਆਲਿਟੀ ਆ ਉਹ ਨਹੀਂ ਮਿਲਣੀ ਜੀ ਰਿਪੀਟ ਟੂ ਰਿਪੀਟ। ਇਹ ਕੁਆਲਿਟੀ ਸਭ ਤੋਂ ਉੱਪਰ ਆ, ਬਹੁਤ ਸੋਹਣੀ ਕੁਆਲਿਟੀ ਆ। ਆ ਲਓ, ਇਹਦਾ ਸੈਕਿੰਡ ਕਲਰ ਦੇਖ ਲਓ, ਬਹੁਤ ਸੋਹਣਾ ਲਵੈਂਡਰ ਸ਼ੇਡ ਆ, ਬਹੁਤ ਹੀ ਪਿਆਰਾ। ਨਾਲ ਸੇਮ ਆਊਗਾ ਇਹਦਾ ਦੁਪੱਟਾ। ਆ ਲਓ ਜੀ, ਇਹ ਵਾਲੇ ਆਹ ਵਾਲਾ ਸੂਟ ਦੇ ਇੱਕ ਭੈਣ ਕੋਲ ਪਹੁੰਚੇ ਨੇ, ਕਾਫੀ ਖਾਸ ਨੇ ਉਹ, ਤੇ ਕਾਫੀ ਮੇਰੇ ਲੱਗਦਾ ਮੇਰੀ ਜਦੋਂ ਦਾ ਮੈਂ ਕੰਮ ਕਰ ਰਹੀ ਹਾਂ ਬਹੁਤ ਸੂਟ ਉਹਨਾਂ ਤੱਕ ਮੇਰੇ ਪਹੁੰਚ ਚੁੱਕੇ ਨੇ। ਯਾਨੀ ਕਿ ਇਹ ਵਾਲਾ ਉਹਨਾਂ ਨੇ ਕਾਫੀ ਟਾਈਮ ਜਦੋਂ ਮੇਰੀ ਵੀਡੀਓ ਪਈ ਸੀਗੀ, ਇਹਦੀ ਇੱਕ ਵੀਡੀਓ ਪਹਿਲਾਂ ਵੀ ਪੈ ਚੁੱਕੀ ਆ, ਤੇ ਹੁਣ ਤਾਂ ਇਹ ਨਿਊ ਡਿਜ਼ਾਈਨਾਂ ਦੇ ਨਾਲ ਮੈਂ ਫੇਰ ਲੈ ਕੇ ਆਈ ਆ। ਤੇ ਉਹਨਾਂ ਨੇ ਜਦੋਂ ਇਹ ਆਰਡਰ ਕੀਤਾ ਸੀ ਸਿਰਫ ਮੇਰੇ ਯਕੀਨ ਤੇ ਮੰਗਵਾਇਆ ਸੀ, ਪਰ ਜਦੋਂ ਉਹਨਾਂ ਦੇ ਹੱਥਾਂ 'ਚ ਸਟੱਫ ਪਹੁੰਚਿਆ ਤਾਂ ਉਹਨਾਂ ਨੇ ਸੈਕਿੰਡ ਸੂਟ ਵੀ ਇਹਦਾ ਆਰਡਰ ਕੀਤਾ। ਯਾਨੀ ਕਿ ਇੰਨਾ ਵਧੀਆ ਉਹਨਾਂ ਨੂੰ ਸਟੱਫ ਲੱਗਿਆ, ਬਹੁਤ ਹੀ ਪਸੰਦ ਕੀਤਾ ਉਹਨਾਂ ਨੇ ਸਟੱਫ ਨੂੰ। ਆ ਲਓ, ਸੇਮ ਦੁਪੱਟਾ ਦੇਖੋ, ਇਹ ਜਿਹੜੀ ਮਰਜ਼ੀ ਇਸ 'ਚ ਵੀਅਰ ਕਰ ਸਕਦੇ ਹੋ। ਉਹ ਵਾਲਾ ਡਿਜ਼ਾਈਨ ਆ, ਜਿਵੇਂ ਜੇ ਡਾਰਕ ਕਲਰ ਨਹੀਂ ਲੈਣੇ ਤਾਂ ਇਹ ਮਿੱਠੇ ਪਿਆਰੇ ਜਿਹੇ ਕਲਰ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ, ਦੋ ਸ਼ੇਡ ਮਿਲਣਗੇ। ਇਹ ਹੈਗਾ ਲਾਈਟ ਜਿਹਾ ਮਹਿੰਦੀ ਸ਼ੇਡ, ਇਹ ਹੈਗਾ ਲਾਈਟ ਜਿਹਾ ਪਰਪਲ ਸ਼ੇਡ। ਨਾਲ ਇਹਦੇ ਸੇਮ ਮਿਲੂਗੀ ਤੁਹਾਨੂੰ ਬਾਟਮ, ਪਰਪਲ ਪਰਪਲ ਬਾਟਮ ਆ ਨਾਲ ਸੇਮ।
ਨਾਲ ਸੇਮ ਮਸਲੀਨ ਦਾ ਹੀ ਮਿਲੂਗਾ ਦੁਪੱਟਾ। ਆ ਲਓ ਜੀ। ਆਹ ਵਾਲੇ ਪੀਸ ਦੀ ਬਹੁਤ ਡਿਮਾਂਡ ਸੀ। ਇਹ ਸੋਲੋ ਪੀਸ ਹੀ ਚੱਲ ਰਿਹਾ, ਇਹਦੇ ਵਿੱਚ ਕੋਈ ਕਲਰ ਨਹੀਂ ਆ ਰਿਹਾ, ਇਹ ਜਸਟ ਇੱਕੋ ਹੀ ਕਲਰ ਦੇ ਉੱਪਰ ਬਣ ਬਣ ਕੇ ਆ ਰਿਹਾ। ਇਹਦੀ ਬਾਟਮ ਦੇ ਉੱਪਰ ਵੀ ਅਸੀਂ ਵਰਕ ਕਰਕੇ ਦੇ ਚੁੱਕੇ ਆ ਤੇ ਵਿਦਆਊਟ ਵਰਕ ਵੀ ਸੇਲ ਕਰ ਚੁੱਕੇ ਆ, ਤੇ ਹੁਣ ਇਹ ਫੇਰ ਐਡ ਆਨ ਹੋ ਚੁੱਕਿਆ। ਗਾਜਰੀ ਜਾਂ ਪਿੰਕ ਗਾਜਰੀ ਜਿਹਾ ਸ਼ੇਡ ਆ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਮੰਗਵਾ ਸਕਦੇ ਹੋ। ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ। ਆ ਲਓ, ਦੇਖੋ ਕਿੰਨਾ ਸੋਹਣਾ ਕਲਰ ਆ ਤੇ ਕੰਬੀਨੇਸ਼ਨ ਕਿੰਨਾ ਸੋਹਣਾ, ਨਾਲ ਸੇਮ ਗਾਜਰੀ ਪਿੰਕ ਜੀ ਬਾਟਮ ਆ, ਬਹੁਤ ਹੀ ਪਿਆਰੀ। ਆ ਦੇਖੋ, ਕੱਪੜਾ ਬਹੁਤ ਜ਼ਿਆਦਾ ਸੌਫਟਨੈਸ ਦੇ ਰਿਹਾ, ਬਹੁਤ ਹੀ ਵਧੀਆ ਫੀਲ ਆ। ਪਾਏ ਹੋਏ ਦੀ ਲੁੱਕ ਇੰਨੀ ਜ਼ਿਆਦਾ ਆਊਗੀ ਕਿ ਬਹੁਤ ਹੀ ਇੱਕ ਕਹਿ ਦਈਏ ਸਭ ਤੋਂ ਉੱਪਰਲੀ ਕੁਆਲਿਟੀ ਆ ਨਾ, ਇਹ ਤੋਂ ਉੱਪਰ ਕੁਝ ਨਹੀਂ ਹੈਗਾ ਜੀ, ਬਹੁਤ ਸੋਹਣੀ ਕੁਆਲਿਟੀ ਆ। ਨਾਲ ਇਹਦੇ ਸੇਮ ਆਊਗਾ ਦੁਪੱਟਾ, ਸੇਮ ਹੀ ਦੁਪੱਟਾ। ਦੁਪੱਟੇ ਤੇ ਵੀ ਸਾਰੇ ਬ੍ਰਾਂਡ ਦੀ ਮਿਲੂਗੀ, ਸੂਟ ਤੇ ਸਾਰੇ ਟੈਗਿੰਗ ਵਗੈਰਾ ਸਾਰੀ ਸਟੈਂਪਿੰਗ ਮਿਲੂਗੀ ਤੁਹਾਨੂੰ ਸੂਟਾਂ ਤੇ ਵੀ। ਰਸ਼ੀਆ ਬ੍ਰਾਂਡ ਆ ਤੇ ਇਹ ਚੀਜ਼ ਯਾਨੀ ਕਿ ਇੱਕ ਸੂਟ ਵੀ ਜਿਹੜੀਆਂ ਭੈਣਾਂ ਦਾ ਦਿਲ ਕਰਦਾ ਹੋਊਗਾ ਨਾ ਵੀ ਆਹ ਮੰਗਾ ਲਿਆ, ਇੱਕ ਸੂਟ ਵੀ ਮੰਗਵਾ ਕੇ ਦੇਖਿਓ ਬੇਫਿਕਰ ਹੋ ਕੇ। ਸਟੱਫ ਕੰਨੀਓਂ ਬੇਫਿਕਰ ਹੋ ਹੋ ਜਿਓ, ਇਹਦੀ ਸੌਫਟਨੈਸ, ਕਿਸੇ ਨੂੰ ਸਕਿਨ ਪ੍ਰੋਬਲਮ ਆ, ਕੁਝ ਵੀ ਆ, ਇਹ ਹਰ ਭੈਣ ਦੀ ਯਾਨੀ ਕਿ ਪਸੰਦ ਰਹੂਗਾ। ਨੈਕਸਟ ਟਾਈਮ ਤੁਸੀਂ ਖੁਦ ਕਹੋਗੇ, ਦੀਦੀ ਉਹ ਰਸ਼ੀਆ ਬ੍ਰਾਂਡ ਦੇ ਵਿੱਚ ਹੀ ਦਿਓ ਸਾਨੂੰ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੇ ਆਪਦੇ ਜਾਣੇ ਸੂਟ ਅਸੀਂ ਲੈ ਕੇ ਆਏ ਆ ਤੇ ਬਹੁਤ ਸੋਹਣੀ ਹਨਾ ਵਿਸਕੋਸ ਦੀ ਕੁਆਲਿਟੀ ਆ। ਕੁਆਲਿਟੀ ਦਾ ਤਾਂ ਜਿੰਨਾ ਮੈਂ ਕਹਿ ਦਾਂ ਨਾ ਉਹ ਵੀ ਘੱਟ ਹੀ ਆ, ਜਿੰਨੀ ਜਾਣੀ ਕਿ ਇਹਦੀ ਮੈਂ ਕਹਿ ਦਾਂ ਵੀ ਇੰਨੀ ਸੌਫਟ ਆ। ਇਹ ਤੁਸੀਂ ਫੀਲ ਕਰ ਸਕਦੇ ਹੋ ਜਦੋਂ ਤੁਹਾਡੇ ਹੱਥਾਂ 'ਚ ਪਹੁੰਚਣਾ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਬਸ ਜਿਹੜਾ ਵੀ ਸੂਟ ਪਸੰਦ ਆ, ਫਟਾਫਟ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਤੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।